ਕਦੀ ਆਵੇਗਾ ਜੀ ਅਸਲ ਟਿਕਾਣਾ, ਦਿਨ ਰਾਤ ਰਹੀਏ ਚੱਲਦੇ। ਕਦੀ ਆਵੇਗਾ ਜੀ ਅਸਲ ਟਿਕਾਣਾ, ਦਿਨ ਰਾਤ ਰਹੀਏ ਚੱਲਦੇ। ਕਦੀ ਆਵੇਗਾ ਜੀ ਅਸਲ, ਦਿਨ ਰਾਤ ਰਹੀਏ। ਕਦੀ ਆਵੇਗਾ ਜੀ ਅਸਲ ਟਿਕਾਣਾ, ਦਿਨ ਰਾਤ। ਤੂੰ ਤਾਂ ਕੂਕਦਾ ਰਹੀਂ ਦਿਨ ਰਾਤੀ, ਕਦੇ ਤਾਂ ਪੁਕਾਰ ਸੁਣੇਗਾ। ਤੂੰ ਤਾਂ ਕੂਕਦਾ ਰਹੀਂ ਦਿਨ ਰਾਤੀ, ਕਦੇ ਤਾਂ ਪੁਕਾਰ ਸੁਣੇਗਾ। ਤੂੰ ਤਾਂ ਕੂਕਦਾ ਰਹੀਂ ਦਿਨ, ਕਦੇ ਤਾਂ ਪੁਕਾਰ। ਤੂੰ ਤਾਂ ਕੂਕਦਾ ਰਹੀਂ ਦਿਨ ਰਾਤੀ, ਕਦੇ ਤਾਂ। ਸੋ ਉੱਤੋਂ ਉੱਤੋਂ ਤੇ ਆਪਾਂ ਸਾਰੇ ਹੀ ਕੂਕਦੇ ਹਾਂ, ਪਰ ਦਿਲ ਨਹੀਂ ਕੂਕਦਾ। ਜਿੱਧਰ ਦਿਲ ਕੂਕ ਪਿਆ, ਸੋ ਗੁਰੂ ਪਿਆਰਿਓ, ਸਿਆਣੇ ਗੱਲ ਕਹਿੰਦੇ ਨਾ, ਕੁੱਤੇ ਤੇ ਬਿੱਲੀ ਦੀ ਕਹਿੰਦੇ ਜਿਹੜੀ ਕੂਕ ਹੈ ਦਰਗਾਹ 'ਚ ਸੁਣੀ ਜਾਂਦੀ। ਸੋ ਬੰਦੇ ਦੀ ਨਹੀਂ ਸੁਣੀ ਜਾਂਦੀ, ਪਰ ਬੰਦਾ ਅੰਦਰੋਂ ਦਿਲੋਂ ਨਹੀਂ ਨਾ ਕੂਕਦਾ। ਜਿੱਧਰ ਦਿਲੋਂ ਕੂਕ ਪਿਆ, ਸੋ ਉੱਧਰ ਗੁਰੂ ਪਿਆਰਿਓ ਜ਼ਰੂਰ ਸੁਣੀ ਜਾਏਗੀ ਪਰਮਾਤਮਾ ਦੀ ਦਰਗਾਹ ਵਿੱਚ। ਤੇ ਜੇ ਆਪਾਂ ਘਰੋਂ ਤੁਰੀਏ, ਸੋ ਤੁਰਦੇ ਤੁਰਦੇ ਆਪਾਂ ਗੁਰਦੁਆਰਾ ਸਾਹਿਬ ਪਹੁੰਚੇ ਹਾਂ। ਸੋ ਇਸੇ ਤਰ੍ਹਾਂ ਜਿਹੜਾ ਘਰੋਂ ਤੁਰ ਪਏ ਵਿਦੇਸ਼ ਨੂੰ ਜਾਂਦੇ ਆ, ਸੋ ਕਈਆਂ ਨੂੰ 2-2 ਦਿਨ ਲੱਗ ਜਾਂਦੇ ਆ, ਕਈਆਂ ਨੂੰ 3-3 ਦਿਨ ਲੱਗ ਜਾਂਦੇ ਆ ਬਾਹਰ ਵਿਦੇਸ਼ ਪਹੁੰਚਦੇ ਆ। ਸੋ ਭਾਵੇਂ ਜਹਾਜ਼ ਰਾਹੀਂ ਜਾਂਦੇ ਆ ਤੇ ਤਾਂ ਵੀ ਕਿੰਨਾ ਟਾਈਮ ਲੱਗ ਜਾਂਦਾ ਉਹਨਾਂ ਨੂੰ। ਸੋ ਗੁਰੂ ਪਿਆਰਿਓ, ਕਈ ਸੋ ਜਿਹੜੇ ਡੌਂਕੀਆਂ ਲਾ ਲਾ ਕੇ ਗਏ ਆ, ਕਈ 10-10 ਮਹੀਨਿਆਂ 'ਚ, ਸਾਲ-ਸਾਲ ਦੇ ਵਿੱਚ ਪਹੁੰਚੇ। ਸੋ ਪਹੁੰਚ ਕੇ ਕਈ ਧੱਕੇ ਖਾਂਦੇ, ਸੋ ਬਹੁਤ ਕਸ਼ਟ ਝੱਲਿਆ ਕਈਆਂ ਨੇ ਤੇ ਪਹੁੰਚ ਕੇ ਮੰਜ਼ਿਲ 'ਤੇ। ਸੋ ਕਈ ਵਾਪਸ ਵੀ ਮੁੜ ਆਉਂਦੇ। ਸੋ ਗੁਰੂ ਪਿਆਰਿਓ, ਜੇ ਬੰਦਾ ਘਰੋਂ ਤੁਰੇ ਤੇ ਤੁਰਦਿਆਂ ਤੁਰਦਿਆਂ ਕਿਤੇ ਨਾ ਕਿਤੇ ਆਪਣੀ ਮੰਜ਼ਿਲ 'ਤੇ ਪਹੁੰਚਦਾ ਹੈ ਨਾ। ਸੋ ਇਸੇ ਤਰ੍ਹਾਂ ਜਿਹੜਾ ਕੋਈ 5-10 ਮਿੰਟ ਭਜਨ ਕਰਦਾ ਹੈ, ਗੁਰੂ ਘਰ ਆਉਂਦਾ ਹੈ, ਸੋ ਗੁਰੂ ਪਿਆਰਿਓ, ਭਾਵੇਂ ਉਹ ਕੀੜੀ ਦੀ ਚਾਲ ਤੁਰਿਆ, ਪਰ ਕੀੜੀ ਵੀ ਹੌਲੀ, ਭਾਵੇਂ ਵੇਖੋ ਕੀੜੀ ਦੀ ਸਪੀਡ ਕਿੰਨੀ ਕੁ ਹੁੰਦੀ, ਹੌਲੀ ਹੌਲੀ ਤੁਰਦੀ, ਪਰ ਤੁਰਦੀ ਤੁਰਦੀ ਉਹ ਵੀ ਮੰਜ਼ਿਲ 'ਤੇ ਪਹੁੰਚ ਜਾਂਦੀ। ਸੋ ਇਸੇ ਤਰ੍ਹਾਂ ਸੋ ਜਿਹੜਾ 10 ਮਿੰਟ ਵੀ ਭਜਨ ਕਰੇ, 10 ਮਿੰਟ ਵੀ ਗੁਰਬਾਣੀ ਪੜ੍ਹੇ, ਸੋ ਚਲੋ ਤੁਰਿਆ ਤੇ ਹੈ, ਭਾਵੇਂ ਕੀੜੀ ਦੀ ਚਾਲ ਤੁਰਿਆ, ਹੌਲੀ ਹੌਲੀ ਕਿਤੇ ਨਾ ਕਿਤੇ ਉਹ ਵੀ ਮੰਜ਼ਿਲ ਤੇ ਪਹੁੰਚ ਜਾਏਗਾ। ਪਰ ਜਿਹੜਾ 10 ਮਿੰਟ ਵੀ ਬਾਣੀ ਨਹੀਂ ਪੜ੍ਹਦਾ, ਗੁਰੂ ਘਰ ਸਵੇਰੇ ਨਹੀਂ ਆਉਂਦਾ ਤੇ ਨਾ ਸ਼ਾਮ ਨੂੰ ਆਉਂਦਾ ਹੈ। ਸੋ ਜਿਹੜਾ ਜਮਾਂ ਹੀ ਗੁਰੂ ਪਿਆਰਿਓ ਗੁਰੂ ਦੇ ਨੇੜੇ ਨਹੀਂ ਆ ਰਿਹਾ, ਭਜਨ ਨਹੀਂ ਕਰ ਰਿਹਾ 10 ਮਿੰਟ ਵੀ, ਸੋ ਉਹ ਪਹੁੰਚੇਗਾ ਕਦੋਂ? ਜੇ ਤੁਰੇਗਾ ਤੇ ਪਹੁੰਚੇਗਾ, ਭਾਵੇਂ ਤੁਰੇ ਤੇ ਸਹੀ, ਭਾਵੇਂ ਕੀੜੀ ਦੀ ਚਾਲ ਤੁਰੇ, ਕੀੜੀ ਵੀ ਤੁਰਦੀ ਤੁਰਦੀ ਮੰਜ਼ਿਲ ਤੇ ਪਹੁੰਚ ਜਾਂਦੀ। ਪਰ ਆਪਾਂ ਕਦੋਂ ਪਹੁੰਚਾਂਗੇ ਜੇ 10 ਮਿੰਟ ਵੀ ਭਜਨ ਨਹੀਂ ਕਰਦੇ? ਸੋ ਇਸ ਕਰਕੇ ਰੋਜ਼ ਆਇਆ ਕਰੋ, 10 ਮਿੰਟ ਕੱਢਿਆ ਕਰੋ, ਸੰਗਤ ਵਿੱਚ ਬੈਠਿਆ ਕਰੋ, ਹੌਲੀ ਹੌਲੀ ਬਾਕੀ ਸਭ ਕਿਰਪਾ ਆਪ ਹੀ ਹੋ ਜਾਂਦੀ। ਸੋ ਹੌਲੀ ਹੌਲੀ ਬੱਚਾ ਵੇਖੋ ਜਦੋਂ ਪੜ੍ਹਨ ਲੱਗਦਾ, ਸੋ ਜਦੋਂ ਪਹਿਲੀ ਵਾਰੀ ਸਿਲੇਬਸ ਦੇਖਦਾ ਕਲਾਸ ਦਾ ਤਾਂ ਡਰ ਜਾਂਦਾ ਕਿ ਇੱਕ ਸਾਲ ਦੇ ਵਿੱਚ ਮੈਂ ਇਹ ਸਾਰਾ ਸਿਲੇਬਸ ਕਿਵੇਂ ਕਵਰ ਕਰਾਂਗਾ। ਪਰ ਗੁਰੂ ਪਿਆਰੇ ਹੌਲੀ ਹੌਲੀ ਜਦੋਂ ਪੜ੍ਹਦਾ ਰਹਿੰਦਾ, ਪੜ੍ਹਦਾ ਰਹਿੰਦਾ, ਇੱਕ ਸਾਲ ਦੇ ਵਿੱਚ ਜਿਹੜੇ ਟੀਚਰ ਨੇ ਕਈ ਵਾਰੀ 4-4, 5-5, 6-6 ਵਾਰਾਂ ਸਿਲੇਬਸ ਕਵਰ ਕਰਾ ਦਿੰਦੇ ਆ। ਸੋ ਪਹਿਲਾਂ ਬੰਦਾ ਡਰ ਜਾਂਦਾ ਕਿਤਾਬਾਂ ਦੇਖ ਕੇ ਕਿ ਐਡੀਆਂ ਐਡੀਆਂ ਮੋਟੀਆਂ ਕਿਤਾਬਾਂ ਇਹ ਸਾਰੀਆਂ ਕਿਵੇਂ ਪੜ੍ਹੀਆਂ ਜਾਣਗੀਆਂ। ਸੋ ਗੁਰੂ ਪਿਆਰਿਓ, ਪਰ ਹੌਲੀ ਹੌਲੀ ਲੱਗਾ ਰਹਿੰਦਾ ਤੇ ਪੜ੍ਹ ਜਾਂਦਾ। ਸੋ ਇਸੇ ਤਰ੍ਹਾਂ ਜੇ ਹੌਲੀ ਹੌਲੀ ਆਪਾਂ ਸਹਿਜ ਪਾਠ ਘਰਾਂ ਵਿੱਚ ਆਰੰਭ ਕਰੀਏ, ਕੋਈ 2 ਅੰਗ, ਕੋਈ 5 ਅੰਗ, ਕੋਈ 10 ਅੰਗ ਜੇ ਕਰਾਂਗੇ ਹੌਲੀ ਹੌਲੀ, ਤੇ ਗੁਰੂ ਪਿਆਰਿਓ ਇੱਕ ਦਿਨ ਸਾਰੀ ਗੁਰਬਾਣੀ ਦਾ ਭੋਗ ਵੀ ਪਏਗਾ। ਤੇ ਜੇ ਆਪਾਂ ਇੱਕ ਅੰਗ ਵੀ ਨਹੀਂ ਪੜ੍ਹ ਸਕਦੇ ਤੇ ਫਿਰ ਤੁਸੀਂ ਆਪ ਹੀ ਲਾ ਲਓ ਫਿਰ ਆਪਣੀ ਤਰੱਕੀ ਕੀ ਹੋਣੀ। ਸੋ ਹਰੇਕ ਸਿੱਖ ਦਾ ਸਹਿਜ ਪਾਠ ਚੱਲਦਾ ਰਹਿਣਾ ਚਾਹੀਦਾ ਘਰ ਦੇ ਵਿੱਚ, ਨਿਤਨੇਮ ਵੀ ਹੋਵੇ, ਸੋ ਭਜਨ ਦਾ ਵੀ ਟਾਈਮ ਕੱਢੋ ਥੋੜ੍ਹਾ, ਸੋ ਨਾਲ ਨਾਲ ਸਹਿਜ ਪਾਠ ਭਾਵੇਂ ਇੱਕ ਅੰਗ ਕਰੋ ਪਰ ਕਰੋ ਜ਼ਰੂਰ। ਹਰੇਕ ਸਿੱਖ ਦਾ ਸਹਿਜ ਪਾਠ ਘਰ ਵਿੱਚ ਚੱਲਣਾ ਚਾਹੀਦਾ। ਸੋ ਨਹੀਂ ਪੋਥੀ ਸਾਹਿਬ ਤੋਂ ਕਰ ਸਕਦੇ ਤੇ ਮੋਬਾਈਲ ਤੋਂ ਕਰ ਲਓ, ਹੁਣ ਤੇ ਸੌਖਾ ਹੀ ਬਹੁਤ ਹੈ ਜਿਨ੍ਹਾਂ ਨੇ ਪੜ੍ਹਾਈ ਕਰਨੀ ਹੈ ਨਾ। ਸੋ ਗੁਰੂ ਪਿਆਰਿਓ, ਜਿਹੜੇ ਕਿਤਾਬਾਂ ਨਹੀਂ ਖਰੀਦ ਸਕਦੇ ਉਹ ਬੱਚੇ ਮੋਬਾਈਲ ਤੋਂ ਹੀ ਬਥੇਰੀ ਪੜ੍ਹਾਈ ਕਰੀ ਜਾ ਰਹੇ ਆ। ਸੋ ਇਸੇ ਤਰ੍ਹਾਂ ਮੋਬਾਈਲ 'ਤੇ ਬਹੁਤ ਕੁਝ ਆ ਗਿਆ, ਜਿਨ੍ਹਾਂ ਨੇ ਤਰੱਕੀ ਕਰਨੀ ਉਹ ਮੋਬਾਈਲ ਤੋਂ ਹੀ ਕਰ ਸਕਦੇ ਆ। ਸੋ ਨਹੀਂ ਤੁਸੀਂ ਪੋਥੀ ਸਾਹਿਬ ਘਰ ਰੱਖ ਸਕਦੇ ਤਾਂ ਮੋਬਾਈਲ ਤੋਂ ਕਰ ਲਓ। ਜੇ ਪੋਥੀ ਸਾਹਿਬ ਰੱਖੋ ਘਰ ਵਿੱਚ ਤਾਂ ਬਹੁਤ ਚੰਗੀ ਗੱਲ ਹੈ, ਪਰ ਜੇ ਨਹੀਂ ਪੋਥੀ ਸਾਹਿਬ ਸੋ ਕਰ ਸਕਦੇ ਤਾਂ ਮੋਬਾਈਲ 'ਤੇ ਐਪ ਡਾਊਨਲੋਡ ਕਰੋ। ਸੋ ਗੁਰਬਾਣੀ ਸਰਚਰ ਡਾਊਨਲੋਡ ਕਰ ਲਓ ਐਪ। ਸੋ ਇੱਕ ਅੰਗ, 2 ਅੰਗ, 3 ਅੰਗ ਪੜ੍ਹਿਆ ਕਰੋ ਰੋਜ਼, ਸੋ ਆਪ ਹੀ ਕਿਰਪਾ ਹੋਏਗੀ। ਪਰ ਆਪਾਂ ਤਾਂ ਫ੍ਰੀ 'ਚ ਕਿਰਪਾ ਭਾਲਦੇ ਹਾਂ, ਸੋ ਇੱਦਾਂ ਫ੍ਰੀ 'ਚ ਕਿਰਪਾ ਨਹੀਂ ਹੁੰਦੀ। ਸੋ ਜਿਹੜਾ ਦੱਬ ਕੇ ਵਾਹੇ ਸਰੀਰ ਨੂੰ ਉਹੀ ਰੱਜ ਕੇ ਖਾਂਦਾ। ਸੋ ਇਸੇ ਤਰ੍ਹਾਂ ਜਿਹੜਾ ਰੱਜ ਕੇ ਨਾਮ ਜਪੇਗਾ, ਸੋ ਗੁਰੂ ਪਿਆਰਿਓ ਉਹਦੀ ਹੀ ਤਰੱਕੀ ਹੋਣੀ। ਸੋ ਇੱਦਾਂ ਨਹੀਂ ਕਿਰਪਾ ਹੋ ਜਾਣੀ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ।